ਹਾਂਜੀ ਬਾਬਾ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਆ ਮੈਨੂੰ ਮੇਰੇ ਬੱਚਾ ਚ પાਪਸ ਭੇਜ ਜਾਵਾ ਜਦੋਂ ਮੈਨੂੰ ਉਹਨਾਂ ਨੇ ਭੇਜਿਆ ਸੀਗਾ ਅਸੀਂ ਉੱਥੇ 26 ਤਰੀਕ ਨੂੰ ਗਏ ਆ 27 ਤਰੀਕ ਨੂੰ ਮੈਂ ਆਫਿਸ ਵਿੱਚ ਰਹੀ ਆ 28 ਤਰੀਕ ਨੂੰ ਉਹਨਾਂ ਨੇ ਮੈਨੂੰ ਕੰਮ ਤੇ ਭੇਜਿਆ ਸੀਗਾ ਔਰ ਉੱਥੇ ਜਣੀ ਕਿ ਸ਼ੂਟਿੰਗ ਵਗੈਰਾ ਕਰਦੇ ਸੀਗੇ ਏਜੰਸੀ ਉੱਥੇ ਮੈਨੂੰ ਭੇਜਿਆ ਸੀ ਆਫਿਸ ਦੇ ਵਿੱਚ ਉਹ ਰਾਤ ਨੂੰ ਮੈਨੂੰ ਇੱਕ ਰੂਮ ਵਗੈਰਾ ਸੀਗਾ ਕਿਤੇ ਖਲਾ ਪਿਆ ਉੱਥੇ ਛੱਡ ਕੇ ਉਹਦੇ ਉੱਤੇ ਅਸਲੇ ਵਗੈਰੇ ਪਏ ਸੀ ਜੋ ਕਿ ਫੋਨ ਮੈਨੂੰ ਦਿੱਤਾ ਸੀ ਪਰ ਮੈਂ ਵੀਡੀਓ ਵੀ ਪਾਣੀ ਆਪਦੀ ਫੈਮਿਲੀ ਨੂੰ ਸਾਰੀਆਂ ਬਣਾ ਕੇ ਉੱਥੇ ਇਕੱਲੇ ਅਸਲੇ ਸੀ ਇਕੱਲੀ ਮੈਂ ਹੀ ਸੀਗੀ ਹੋਰ ਨਹੀਂ ਸੀਗਾ ਕੋਈ ਵੀ ਤੇ ਨਾ ਕੋ ਉੱਥੇ ਖਾਣ ਪੀਣ ਨੂੰ ਕੁਝ ਵੀ ਨਹੀਂ ਸੀਗਾ ਫਿਰ ਸੁਬਾ ਨੂੰ ਮੈਨੂੰ 9 ਵਜੇ ਉੱਥੋਂ ਲੈ ਆਉਂਦੇ ਸੀ ਖਾਣਾ ਵਗੈਰਾ ਹਾਂਜੀ ਇੱਕ ਟਾਈਮ ਦਿੰਦੇ ਸੀ ਰਾਤ ਦੇ ਟਾਈਮਾਂ ਸਿਰਫ ਇੱਕ ਟਾਈਮ ਪ੍ਰੋਵੀਡੈਂਸ ਹਾਂਜੀ ਇੱਕ ਟਾਈਮ ਖਾਣਾ ਦਿੰਦੇ ਸੀ ਰਾਤ ਨੂੰ ਜਦ ਸੁਬਾ ਉੱਠਦੇ ਸੀ 5 ਵਜੇ ਵੀ ਕੰਮ ਕਰਦੀ ਸੀ ਸਾਰੀ ਦਿਣੀ ਤੇ ਰਾਤ ਨੂੰ ਖਾਣਾ ਬਣਾਉਂਦੀ ਸੀ ਮੈਡਮ 4 ਵਜੇ ਉਦੋਂ ਖਾਣਾ ਦਿੰਦੀ ਸੀ ਉਹਨਾਂ ਨੇ ਮੈਨੂੰ ਘਰ ਦੇ ਕੰਮ ਵਾਸਤੇ ਬੁਲਾਇਆ ਸੀਗਾ ਏ ਵੀ ਹਰ ਰੋਜ਼ ਮੈਨੂੰ ਕਹਿੰਦੇ ਰਹੇ ਵੀ ਤੈਨੂੰ ਫੈਮਿਲੀ ਵਾਲੇ ਅੱਜ ਲੈਣ ਆਉਣਗੇ ਇੱਕ ਮਹੀਨਾ ਉਹਨਾਂ ਨੇ ਮੇਰਾ ਆਈ ਨਿਗਾਤਾ ਜਦ ਮੇਰਾ 25 ਤਰੀਕ ਨੂੰ ਉਹਨਾਂ ਨੇ ਮੈਨੂੰ ਦੱਸਿਆ ਵੀ ਅਸੀਂ ਤੇਰਾ ਸੀਰੀਆ ਦਾ ਵੀਜ਼ਾ ਲਵਾਇਆ ਵਾ ਜਣੀ ਕਿ ਮੈਨੂੰ ਸੀਰੀਆ ਦਾ ਨਹੀਂ ਬੁੱਲਾਸ ਮੈਨੂੰ ਉਹਨਾਂ ਨੇ ਕਿਹਾ ਸੀਗਾ ਵੀ ਜਾਰਡਨ ਦੇ ਵਿੱਚ ਸ਼ਹਿਰ ਪੈਂਦਾ ਸੂਰੀਆ ਵੀ ਤੁਸੀਂ ਉੱਥੇ ਕੰਮ ਕਰਨ ਜਾਣਾ ਵਾ ਤੇ ਮੈਂ ਆਪਣੀ ਫੈਮਿਲੀ ਨਾਲ ਗੱਲ ਕੀਤੀ ਤੇ ਮੇਰੇ ਫੈਮਿਲੀ ਵਾਲੇ ਕਹਿੰਦੇ ਵੀ ਤੂੰ ਨਹੀਂ ਉੱਥੇ ਨਹੀਂ ਜਾਣਾ ਵੀ ਤੁਸੀਂ ਇਹਦਾ ਪਾਸਪੋਰਟ ਵਾਪਸ ਜਿਦੇ ਉਸਨੂੰ ਇੰਡੀਆ ਵਾਪਸ ਹੀ ਭਲਾਉਣਾਗਾ ਨਹੀਂ ਭੇਜਣਾ ਔਰ ਉਹਨਾਂ ਨੇ ਮੇਰਾ ਪਾਸਪੋਰਟ ਵਗੈਰਾ ਨਹੀਂ ਦਿੱਤਾ ਉਹ ਕਹਿੰਦੇ ਵੀ ਤੁਸੀਂ 2 ਲੱਖ ਰੁਪਇਆ ਦੋ ਸੇ ਫਿਰ ਪਾਸਪੋਰਟ ਵਗੈਰਾ ਦੇਵਾਂਗੇ ਇਹਨਾਂ ਦਾ। ਰੋਦੂ ਬਾਅਦ ਮੈਨੂੰ ਉਹਨਾਂ ਨੇ ਉੱਥੇ ਭੇਜਤਾ। ਮੈਂ ਫਿਰ ਵੀ ਉਹਨਾਂ ਨੂੰ ਬੋਲਿਆ ਵੀ ਮੈਂ ਸੀਰੀਆ ਨਹੀਂ ਜਾਣਾ। ਉਹਨਾਂ ਨੇ ਆਨਲਾਈਨ ਹੀ ਕਰਵਾਤਾ ਸਾਡਾ ਟਿਕਟ, ਵੀਜ਼ਾ ਵੀ ਜਣੀ ਕਿ ਕੱਲਾ ਪਾਸਪੋਰਟ ਹੀ ਸੀਗਾ ਮੇਰੇ ਕੋਲ। ਮੈਨੂੰ ਸਾਰਾ ਕੁਝ ਮੂਰੋ ਵਗੈਰਾ ਆਪ ਲਵਾ ਕੇ ਆਈ ਸੀਗੇ। 에ਅਰਪੋਰਟ ਤੇ ਨਾਲ ਗਏ ਸੀਗੇ ਉਹ। ਉੱਥੇ ਆਫਿਸ ਵਿੱਚ 10 ਕੁੜੀਆਂ ਹੋਰ ਬੈਠੀਆਂ ਸੀ। ਇਹ ਆਵਦੀਆਂ ਤਾਂ ਤਿੰਨ ਹੀ ਸੀ ਸਰ। ਹਾਂਜੀ ਜਿਹੜੇ ਪੰਜਾਬ ਦੇ ਕੁੜੀਆ ਮੁੰਡੇ ਜਾ ਰਹੇ ਆ ਵਿਦੇਸ਼ਾਂ ਦੇ ਗੈਟ ਨੂਟ ਤੁਹਾਨੂੰ ਕਿਹਾ ਕੁਝ ਕਹਿਣਾ ਚਾਹੋ ਹਾਂਜੀ ਮੈਂ ਇਹ ਬੇਨਤੀ ਕਰਦੀ ਆਂ ਵੀ ਜੰਟਾ ਦੇ ਥਰੂ ਨਾ ਜਾਓ ਵੀ ਬੱਚ ਕੇ ਕਿਤੇ ਹੋਰ ਦਾ ਪਾਸਪੋਰਟ ਜਦੋਂ ਫੜ ਲੈਂਦੇ ਮੁੜ ਕੇ ਪੈਸਾ ਨਹੀਂ ਮੰਗ ਕਰਦੇ ਆ ਫਿਰ ਦਿੰਦੇ ਨਹੀਂਗੇ ਫਿਰ ਆਪਦੀ ਮਰਜ਼ੀ ਨਾਲ ਜਿੱਥੇ ਜੀ ਕਰਦਾ ਉੱਥੇ ਭੇਜਦੇ ਆ ਬਾਬਾ ਜੀ ਦੇ ਸੰਪਰਕੇ ਤੁਹਾਨੂੰ ਕਿਵੇਂ ਆਇਓ ਮੇਰੇ ਫੈਮਿਲੀ ਵਾਲਿਆਂ ਨੇ ਕੰਪਲੀਟ ਕੀਤੀ ਸੀ ਜੀ ਮੁਗਜ਼ਲੇ ਦੇ ਵਿੱਚ ਮੁਗਜ਼ਲੇ ਨਹੀਂ ਆ ਮੈਂ ਤੇ ਉੱਥੋਂ ਬਾਬਾ ਜੀ ਦਾ ਨੰਬਰ ਮਿਲਿਆ ਸੀ ਮੇਰੀ ਫੈਮਿਲੀ ਨੂੰ ਫਿਰ ਬਾਬਾ ਜੀ ਨਾਲ ਸੰਪਰਕ ਹੋਇਆ ਮੇਰੀ ਫੈਮਿਲੀ ਦਾ ਕਿਸੇ ਤਰ੍ਹਾਂ ਇੱਕ ਪਰਿਵਾਰ ਦਾ ਉਹ ਜਿਹੜਾ ਹੈ ਇਸ ਤਰ੍ਹਾਂ ਅਲੱਗ ਹੋ ਜਾਣਾ ਉਹ ਵੀ ਸਿਰੇ ਵਰਗੇ ਮਲਕ ਵਿੱਚ ਚੱਲ ਜਾਣਾ ਜਿੱਥੇ ਜਾ ਕੇ ਸੀ ਕੋਈ ਜ਼ਿਆਦਾ ਹਾਲਾਤ ਉੱਥੇ ਨਾਰਮਲ ਨਹੀਂ ਤੇ ਸੋ ਇਹਦਾ ਗੁਰੂ ਮਹਾਰਾਜ ਸਾਹਿਬ ਦੀ ਕਿਰਪਾ ਹੋਈ ਸੀ ਧੰਨਵਾਦ ਕਰਦੇ ਆ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦੇ ਆਂ ਤੇ ਅਸੀਂ ਇਹ ਜ਼ਰੂਰ ਬੇਨਤੀ ਕਰਾਂਗੇ ਕਿ ਜਿਹੜੇ ਟਰੈਵਲ ਏਜੰਟ ਆ ਇਹਨਾਂ ਦੇ ਟਾਇ ਨਾ ਚੜ੍ਹੋ ਇਹ ਆਪਣੇ ਪੈਸੇ ਲੈ ਲੈਂਦੇ ਆ ਫਿਰ ਵੀ ਇਹਨਾਂ ਦੇ ਕੋਲ ਕਹਿੰਦੇ ਸੀਗੇ ਵੀ ਸਾਨੂੰ 7000 ਅਮਰੀਕੀ ਡਾਲਰ ਦਿਓਗੇ ਇਹ ਤਾਂ ਸਾਨੂੰ ਐਸੀ ਵਾਪਸ ਭੇਜਣਾ ਕੋਈ ਪਹਿਲੀ ਲੜਕੀ ਹੈ ਜਿਹੜੀ ਬਿਨਾਂ ਪੈਸਾ ਦਿੱਤਿਆ ਤੋਂ ਕਿ ਘਰ ਵਾਪਸ ਆਈ ਹੈ ਗੁਰੂ ਪਾਤਸ਼ਾਹ ਕਿਰਪਾ ਕਰਨ ਇਹੋ ਜੀ ਆਪਤ ਇਹੋ ਜੇ ਦਿਨ ਕਿਸੇ ਨੂੰ ਨਾ ਦਿਖਾਓ ਜਿਹੜੀ ਹਾਲਤ ਇਹਨਾਂ ਨੇ ਇਹਨੇ ਉੱਥੇ ਲੜਕੀ ਨੇ ਦੇਖੀ ਇਹ ਤਾਂ ਤੁਹਾਨੂੰ ਦੱਸ ਸਕਦੀ ਹੈ ਪਰ ਜੋ ਇਸ ਪਰਿਵਾਰ ਦੀ ਹਾਲਤ ਸੀ ਕਿ ਸਾਡੇ ਬੱਚੇ ਕਿੱਥੇ ਜਾਣਗੇ ਸਾਡੇ ਮਾਪੇ ਪਾਸ ਤੇ ਕੋੜਾ ਵੱਡਾ ਦੁੱਖ ਸੀ ਤੇ ਸਾਡੇ ਵਾਸਤੇ ਵੀ ਬਹੁਤ ਵੱਡਾ ਦਰਦ ਸੀ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਮਿਹਰ ਕੀਤੀ ਹੈ ਮੇਰੀ ਦਰਦ ਕਹਾਣੀ ਹੈ ਇਸ ਬੱਚੀ ਦੀ ਕਿਉਂਕਿ ਤਕਰੀਬਨ 25 ਅਪ੍ਰੈਲ ਨੂੰ ਇਹਨਾਂ ਦਾ ਪਰਿਵਾਰ ਸਾਡੇ ਕੋਲ ਆਇਆ ਸੀ ਕਿ ਇਸ ਤਰ੍ਹਾਂ ਸਾਡੀ ਲੜਕੀ ਨੂੰ ਲੈ ਕੇ ਗਏ ਸੀਗੇ ਦੁਬਈ ਦੁਬਈ ਤੋਂ ਇਹਨਾਂ ਨੇ ਅੱਗੇ ਜਿਹੜਾ ਹੈਗਾ ਕਿਸੇ ਨੂੰ ਇਹ ਕਹਿ ਕੇ ਵੀ ਤੁਹਾਨੂੰ ਅੱਗੇ ਨੌਕਰੀ ਮਿਲ ਜੂਗੀ 450 ਡਾਲਰ ਦੇ ਵੱਲ 70000 ਗਰੀਬ ਦੇ ਕੋਲ ਲੈ ਵੀ ਲਿਆ ਦੋ ਬੱਚੇ ਆ ਆਉਣਾ ਆਪਣੇ ਜੋ ਗੁਸ਼ਿਕਾ ਥੋੜਾ ਪਤਾ ਵੀ ਸਾਡੇ ਬੱਚਿਆਂ ਦਾ ਭਲਾ ਹੋ ਜੂ ਵੀ ਬੱਚਿਆਂ ਨੂੰ ਅਸੀਂ ਪੜਾ ਲਈਏ। ਤੋਂ ਕਿਹ ਮੇਰਾ ਬੰਦਾ ਫੈਸਲਾ ਇਹੋ ਜਿਹਾ ਲੈ ਲਿੰਦਾ ਸਾਗਾ ਸਾਡੇ ਏਜੰਟ ਆ ਇਹੋ ਜਿਹਾ ਗੁੰਮਰਾਹ ਕਰਦੇ ਆ ਕਿ ਤੈਨੂੰ 400 ਡਾਲਰ ਮਹੀਨੇ ਦੇ 400 ਡਾਲਰ ਲੈ ਜਾਣਾ ਵੀ ਮੈਨੂੰ 35-40 ਹਜ਼ਾਰ ਰੁਪਈਆ ਮਿਲ ਜੂਗਾ। ਸਾਡੇ ਪਰਿਵਾਰ ਦੀ ਗਰੀਬੀ ਚੱਕੀ ਜੂ ਪਰ ਇਹ ਸਾਰੇ ਕਰਦੇ ਚੀਟਿੰਗ ਆ। ਅੱਗੇ ਜਾ ਕੇ ਕਿੱਥੇ ਵੇਚਦੇ ਆ ਕੀ ਹੁੰਦਾ ਜੋ ਦਰਦ ਖਾਣੀਆਂ ਜੋ ਸਾਨੂੰ ਲੜਕੀ ਦੇ ਇਹਨਾਂ ਦੇ ਪਹਿਲਾਂ ਆਣ ਕੇ ਪਰਿਵਾਰ ਨੇ ਦੱਸਿਆ ਇਹ ਵਿਜਾ ਤਾਂ ਸੀਰੀਆ ਤੋਂ ਮਿਲਦਾ ਹੀ ਨਹੀਂ ਇੰਡੀਆ ਤੋਂ ਮੜਨਾ ਸੀ ਪਰ ਇਹ ਸਾਰਾ ਕੁਝ ਧੋਖਾ ਹੀ ਸੀਗਾ ਇੱਥੋਂ ਦੁਬਈ ਲੱਗਿਆ ਦੁਬਈ ਤੋਂ ਜਿਹੜਾ ਹੈਗਾ ਇਹ ਹੋਰ ਮਲਕ ਜਾਰਡਨ ਸੀਰੀਆ ਸਾਇਰ ਕਹਿ ਕੇ ਇਸ ਤਰ੍ਹਾਂ ਇਹਨਾਂ ਨੂੰ ਹਾਂ ਗੁੰਮਰਾਹ ਕਰਦੇ ਰਹੇ ਪਰ ਇਹਨਾਂ ਦਾ ਅਸਲ ਜਿਹੜੀ ਸੀਗਾ ਇਹਨਾਂ ਦਾ ਤਾਂ ਮਕਸਦ ਵੀ ਮੈਂ ਭਾਂਡੇ ਮਾਜਣੀਆਂ ਮੈਂ ਸੇਵਾ ਕਰਨੀ ਹੈ ਡਿਊਟੀ ਕਰਨੀ ਹੈ ਮੈਨੂੰ ਮੇਰੇ ਪੈਸੇ ਦਿਓ ਪਰ ਉਹਨਾਂ ਨੇ ਪੈਸੇ ਦੀ ਕੀ ਦੇਣੇ ਆ ਦੱਸਦੇ ਕੁੱਟ ਕੇ ਇਹਨੂੰ ਜਲੀਲ ਕਰਦੇ ਸੀ ਸੋ ਤੁਸੀਂ ਜ਼ਰੂਰ ਬੇਨਤੀ ਕਰਾਂਗੇ ਬਾਹਰ ਜ਼ਰੂਰ ਜਾਓ ਇਹ ਜਿਹੜੇ ਇਹੋ ਜਿਹੇ ਟਰੈਵਲ ਏਜੰਟਾਂ ਦੇ ਕੋਲ ਬਿਲਕੁਲ ਨਾ ਫਸੋ ਜਿਹੜੇ ਟਰੈਵਲ ਏਜੰਟ ਇਹਦਾ ਧੋਖਾ ਕਰਕੇ ਕਈ ਵਾਰ ਸਾਨੂੰ ਇਹ ਵੀ ਕਹਿ ਦਿੰਦੇ ਅਸੀਂ ਪਾਸ ਪੈਸੇ ਵੀ ਕੋਲੋਂ ਲਾ ਦਾਂਗੇ ਇਹਨਾਂ ਦਾ ਸਭ ਤੋਂ ਜ਼ਿਆਦਾ ਗਰੀਬ ਉਹਨਾਂ ਲੋਕਾਂ ਤੇ ਕਰ ਜਾਂ ਜਿਹੜੇ ਥੋੜਾ ਕਮਜ਼ੋਰ ਵਰਗ ਆ ਉਹਨਾਂ ਦੇ ਨੂੰ ਲਾਲਚ ਦਿੰਦੇ ਆ ਤਾਂ ਕਿ ਲੋਕ ਪ੍ਰਭਾਵਿਤ ਹੋ ਕੇ ਚਲੇ ਜਾਣ ਪਰ ਇਹਨਾਂ ਦੇ ਹੱਥੇ ਸ਼ੋਸ਼ਣ ਹੁੰਦਾ ਤੁਸੀਂ ਇਹ ਗੱਲ ਨੂੰ ਅੱਗੇ ਵੀ ਸੰਸਦ ਵਿੱਚ ਵੀ ਠਾਇਆ ਸੀ ਜਦੋਂ ਮਾਰਕੀਟ ਤੋਂ ਤਨੀਆ ਵੀ ਵੀ ਆਈਆਂ ਤੇ ਅਸੀਂ ਹੁਣ ਵੀ ਆਉਣ ਵਾਲੇ ਸਮੇਂ ਸੰਸਦ ਤੇ ਖੜਾਵਾਂਗੇ ਸੋ ਬਹੁਤ ਘਰਾਂ ਦੇ ਦਰਦ ਜਿਹੜੇ ਆ ਉਹ ਜਾਂ ਸ਼ਬਦਾਂ ਦੇ ਨਾਲ ਜਾਂ ਰੁਪਈਆਂ ਦੇ ਨਾਲ ਨਹੀਂ ਚੱਲਦੇ ਉਹਦੇ ਨਾਲ ਇੱਕ ਬਹੁਤ ਵੱਡੀ ਕੜੀ ਹੁੰਦੀ ਹੈ ਬੱਚਿਆਂ ਵਾਸਤੇ ਮਾਂ ਪਰਿਵਾਰ ਦੀ ਇੱਕ ਪਰਿਵਾਰ ਜਿਹੜਾ ਹੈ ਸਗਾ ਇਹ ਪਛਾਈਨਾ ਲਾਲਚ ਕਹੋ ਜਾਂ ਚੰਗੇ ਭਵਿੱਖ ਦੀ ਆਸ਼ ਕਰਕੇ ਸੋ ਇਹੋ ਜਿਹਾ ਅਸੀਂ ਕਹਿੰਦੇ ਕਿ ਇਹ ਸਾਨੂੰ ਕੋਈ ਇਹੋ ਜਿਹਾ ਸਬਜ਼ ਬਾਗ ਦਿਖਾਉਂਦਾ ਤੇ ਕਦੇ ਇਹੋ ਜਿਹੇ ਏਜੰਟਾਂ ਦੇ ਆ ਟਾਈ ਨਾਲ ਚੜੋ ਉਹਨਾਂ ਦੀ ਗੱਲਾਂ ਨਾ ਸੁਣੋ ਉਹ ਤੁਹਾਡੇ ਆ ਸਾਦਗੀ ਦਾ ਤੁਹਾਨੂੰ ਅਨਪੜਤਾ ਦਾ ਨਾਜਾਇਜ਼ ਫਾਇਦਾ ਠਾਉਂਦੇ ਸਾਡੇ ਕੋਲ ਇਹਨਾਂ ਦਾ ਪਰਿਵਾਰ ਆਇਆ ਸੀ 25 ਅਪ੍ਰੈਲ ਨੂੰ ਇਸ ਇਸ ਤਰ੍ਹਾਂ ਸਾਡੀ ਲੜਕੀ ਉੱਥੇ ਫਸ ਚੁੱਕੀ ਹੈ ਤੇ ਸਾਡੀ ਹੈਲਪ ਕੀਤੀ ਜਾਵੇ ਅਸੀਂ ਥਰੂ ਐਮਬੈਸੀ ਇਹਨਾਂ ਦੀ ਘਰ ਵਾਪਸੀ ਹੋ ਜਾਂਦੀ ਹੈ ਤਕਰੀਬਨ ਇਹ 19 ਮਈ ਨੂੰ ਆ ਗਿਆ 25 ਅਪ੍ਰੈਲ ਤੋਂ ਨਹੀਂ ਮੈਨੂੰ 25 ਦਿਨਾਂ ਦੇ ਵਿੱਚ ਘਰ ਵਾਪਸ ਸ਼ੁਰੂ ਜ਼ਿਆਦਾਤਰ ਪੰਜਾਬ ਦੇ ਨੌਜਵਾਨ ਜਿਹੜੇ ਸ਼ਿਕਾਰ ਹੋਏ ਠੱਗੀ ਦਾ ਏਜੰਟਾਂ ਦੀ ਕੀ ਕਹਿਣਗੇ ਅਸੀਂ ਤਾਂ ਸਾਰਿਆਂ ਨੂੰ ਬੇਨਤੀ ਕਰਾਂਗੇ ਜਾਓ ਜਮ ਜਮ ਕੇ ਜਾਓ ਅਸੀਂ ਜਾਣਾ ਕਿਤੇ ਪੜ੍ਹ ਲਿਖ ਕੇ ਜਾਓ ਤੁਹਾਡਾ ਆਦਮ ਵਿੱਚ ਸਤਕਾਰ ਤੁਹਾਡਾ ਹੋਵੇ ਸਾਡੇ ਮੁਲਕ ਦਾ ਆਦਮ ਵਿੱਚ ਸਤਕਾਰ ਹੋਵੇ ਸੋ ਜਦੋਂ ਅਸੀਂ ਇਹ ਘੰਟਾਂ ਦੇ ਸਿਰੋ ਜਿਹੜੇ ਜਿਹਨਾਂ ਦੇ ਕੋਲ ਕੋਈ ਲਾਇਸੈਂਸ ਨਹੀਂ ਬਣਾਇਆ ਹੋਇਆ ਗੁੰਮਰਾਹ ਕਰਦੇ ਆ ਲੈ ਜਾਂਦੇ ਕਿਤੇ ਆ ਅੱਗੇ ਵੇਚ ਦਿੰਦੇ ਆ ਇਹ ਤਾਂ ਗੁਰੂ ਮਾਰਾ ਨੇ ਕਿਰਪਾ ਕਰਤੀ ਲੜਕੀ ਵਾਪਸ ਆ ਗਈ ਹੈ ਉਹ ਹਨਾ ਟਰੈਵਲ ਏਜੰਟਾਂ ਤੇ ਕੋਈ ਜਦੋਂ ਬਾਹਰ ਜਾਂਦਾ ਕੋਈ ਜਾ ਕੇ ਦੱਸ ਦੱਸ ਦੇ ਨੀ ਡੀਸੀਪੀ ਨੂੰ ਨਾ ਕੁਛ ਵੇ ਅਸੀਂ ਅਸੀਂ ਜਾ ਕੇ ਕਿਹਾ ਨਾ ਗਲਤਾ ਹੁਣ ਜਿਹੜਾ ਹੈਗਾ ਵਿਕਟਮ ਆ ਉਹ ਖੜੇ ਉਹ ਸਾਰਿਆਂ ਦੇ ਉੱਤੇ ਹੋ ਜਾਂਦੀ ਐ ਜਦੋਂ ਬਾਹਰੋਂ ਆ ਜਾਂਦੇ ਬਹੁਤੇ ਲੜਕੇ ਸਾਡੋਂ ਮਾਪੇ ਆਉਂਦੇ ਆ ਤੇ ਬਾਬਾ ਜੀ ਸਾਡੀ ਹੈਲਪ ਕਰੋ ਕਰਦੇ ਆ ਮੁਰਕੇ ਜਦੋਂ ਆਉਂਦਾ ਹੁੰਦੇ ਉਹ ਜਾ ਕੇ ਦੱਸਦੇ ਵੀ ਨਹੀਂ ਕੈਮਰੇ ਦੇ ਸਾਹਮਣੇ ਨਹੀਂ ਆਉਣਾ ਚਾਹੁੰਦੇ ਦੱਸਣਾ ਨਹੀਂ ਚਾਹੁੰਦੇ ਤੇ ਫਿਰ ਉਹਦੇ ਜਾ ਕੇ ਡੀਜੀਪੀ ਕਰੂਗਾ ਬਾਬਾ ਜੀ ਕੀ ਕਰਨਗੇ ਕਿ ਅਸੀਂ ਇਹ ਜਿਹੜੀ ਗੇਮ ਆ ਅਸੀਂ ਬਾਰੋ-ਬਾਰ ਖੇਡਦੇ ਆ ਸੋ ਜਦੋਂ ਉਹ ਬੰਦਾ ਫਸ ਜਾਂਦਾ ਉਹਦੋਂ ਹੀ ਅਸੀਂ ਆਪਾਂ ਨੂੰ ਕੋ ਜਾਣਾ ਹੈ ਉਦੋਂ ਬਾਬਾ ਜੀ ਕੋ ਆਉਂਦੇ ਕਿਉਂਕਿ ਜੰਨਾ ਚਰ ਹੈਗਾ ਨੰਗੇ ਬੰਦਾ ਸਾਡੂ ਪੈਸੇ ਲੱਗ ਗਿਆ ਤੇ ਕਿਸੇ ਨੂੰ ਵੀ ਇਤਰਾਜ਼ ਨਹੀਂ ਹੁਣ ਤੱਕ ਬਾਬਾ ਜੀ ਕਿੰਨੀਆਂ ਕੋ ਲੜਕੀਆਂ ਨੇ ਉਹਨਾਂ ਸੌ ਦੇ ਕਰੀਬ ਜਿਹੜੇ ਹੈਗੇ ਲੜਕੇ ਲੜਕੀਆਂ ਵਾਪਸ ਆ ਚੁੱਕੇ ਆ ਜਿੱਥੇ ਜਿੱਥੇ ਵੀ ਸਾਨੂੰ ਮੈਸੇਜ ਆਉਂਦਾ ਜਾਂ ਸਾਡੇ ਨਾਲ ਸੰਪਰਕ ਕਰਦੇ ਅਸੀਂ ਕੋਸ਼ਿਸ਼ ਕਰਦੇ ਆ ਕਿ ਉਹ ਅਰ ਵਾਪਸ ਆਵੇ ਕਿਉਂਕਿ ਇਹ ਸਾਡਾ ਕਿਤੇ ਵੀ ਚੱਲ ਗਿਆ ਇਹੋ ਜਿਹਾ ਧੋਖਾ ਕਿਸੇ ਨਾਲ ਵੀ ਹੋ ਸਕਦਾ ਪਰ ਉਹਦੇ ਉਹਦੀ ਹੈਲਪ ਕਰਨਾ ਸਾਡਾ ਫਰਜ਼ ਬਣਦਾ ਅਸੀਂ ਕੋਸ਼ਿਸ਼ ਕਰਦੇ ਆ ਕਿ ਉਹਦੀ ਪੂਰੀ ਹੈਲਪ ਕੀਤੀ ਜਾਵੇ ਕਿ ਸੋ ਸਾਡੇ ਕੋਲ ਇੱਕ ਹੁਣ ਵੀ ਇਹ ਬੱਚਾ ਜਿਹੜਾ 22 ਸਾਲ ਤੋਂ ਵਾਪਸ ਨਹੀਂ ਆ ਸਕਿਆ ਉਹ ਉਹਦੇ ਵੀ ਪਾਸਪੋਰਟ ਦਾ ਰੌਲਾ ਕਿਸੇ ਸਮੱਸਿਆ ਹੈ ਉਹ ਅਸੀਂ ਸਾਂਝੀ ਕਰ ਰਹੇ ਹਾਂ ਨਾਲੇ ਸਮਝੋ ਵੀ ਵਾਪਸ ਹੋਊ ਕਿਉਂਕਿ ਸਾਡਾ ਫਰਜ਼ ਹੈ ਕਿ ਸਾਡੇ ਕੋਲ ਕੋਈ ਵੀ ਦਰਦ ਲੈ ਕੇ ਆਉਂਦਾ ਸਾਨੂੰ ਕੋਈ ਗੱਲ ਦੱਸਦਾ ਅਸੀਂ ਉੱਥੇ ਕੁਝ ਕਰ ਸਕਦੇ ਹਾਂ ਹੈਲਪ ਕਰ ਸਕਦੇ ਹਾਂ ਅਸੀਂ ਆਪਣੀ ਡਿਊਟੀ ਨਿਭਾਉਂਦੇ ਹਾਂ